ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪ ਜੀ ਦਾ ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਮੁੰਡਿਓ, ਪਹੁੰਚ ਗਏ ਆ ਮਸ਼ੀਨ ਤੇ, ਤੇ ਉੱਥੇ ਹੀ ਖੜੀ ਹੈ, ਉਦੋਂ ਰਾਤ ਦੀ ਖੜਾ ਕੇ ਗਏ ਤੇ। ਤੇ ਬਸ ਹੁਣ ਕਰ ਲਈਏ ਸਟਾਰਟ। ਸਟਾਰਟ ਕਰਕੇ ਨਾ ਬਾਗੜ ਚੱਕਣੀ ਪੈਣੀ। ਇਹ ਪੁੱਠੇ ਜਿਹੇ ਕੰਮ ਆ ਸਾਰੇ ਸਾਡੇ, ਗਿਰਨੇ ਵਾਲਾ ਗੱਲ ਹੋਇਆ ਵਾ। ਇਹ ਤਾਂ ਫੋਨ ਹੀ ਫੜੋ ਜਾਂ ਆਪ। ਜੀ, ਟਰਾਲੀ ਮਗਰ ਪਾ ਲਿਆ ਟਰੈਕਟਰ, ਉਹ ਟਰੈਕਟਰ ਮਗਰ ਟਰਾਲੀ ਪਾ ਲਈ ਆ ਤੇ ਬਸ ਮੋੜ। ਚੱਲ, ਚੱਲ, ਚੱਲ। ਹੋਰ ਮੋੜ ਦੇ, ਹੋਰ ਆਉਣ ਦੇ ਇਹਨੂੰ। ਹੋਰ ਜਾਣ ਦੇ ਬੈਕ। ਹਾਂ, ਹਾਂ, ਕਰ ਬੈਕ ਯਾਰ। ਬਸ, ਚੱਲ। ਬਹੁਤ ਹੌਲਾ ਟਰੈਕਟਰ ਆ ਯਾਰ ਇਹ ਵੀ। ਦੇਖੋ ਕਿਆ ਬਣਦਾ ਉਰੇ। ਇੱਧਰ ਜ਼ਿਆਦਾ ਡੂੰਘਾ, ਉੱਧਰ ਖੱਡਾ, ਗੱਭੇ ਲੈਣਾ ਪੈ ਰਿਹਾ। ਆ ਫੜਨਾ ਜਿਹਾ ਕੱਢ ਕੇ ਕਿਸੇ ਨੇ ਫਸਾਇਆ ਵਾ ਵਿੱਚ। ਚੱਲ, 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 ਚੱਲ। ਬਸ ਬਚ ਗਈ। ਨਹੀਂ ਉਰੇ ਪਲਟਣ ਦਾ ਡਰ ਥਾ। ਫਸਾ ਦਈਏ ਨਾ ਫੇਰ ਕਿਸੇ ਹੋਰ ਦਾ ਨਾ ਨਵਾਂ ਨੁਕਸਾਨ ਹੋਵੇ। ਉਰੇ ਤਾਂ ਸੁਣਨੇ ਵਾਲਾ ਹੈ। ਇਹ ਨਾਲ ਜਾਂਦੀ ਸੀ।
ਪਰ ਇੱਕ ਨਹੀਂ ਸੌ ਸੌ ਖਾਂਦੀ ਸੀ। ਮੈਂ ਕੁੜੀਆਂ ਦੇ ਨਾਲ ਜਾਂਦੀ ਸੀ, ਪਰ ਇੱਕ ਨਹੀਂ ਸੌ ਸੌ ਖਾਂਦੀ ਸੀ। ਮੈਂ ਮਰ ਜਹਾਨ ਦਾ ਗੱਭਰੂ ਕਾਲਜਾ ਛੱਡ ਕੇ ਲੈ ਗਿਆ ਮਰ ਗਈ। ਫੜ ਲੋ ਨੀ ਮੇਰੇ ਹਾਣ ਦਿਓ, ਮੇਰੇ ਗੱਭਰੂ ਨਾਲ ਅੱਖ ਲੜ ਗਈ। ਫੜ ਲੋ ਨੀ ਮੇਰੇ ਹਾਣ ਦਿਓ।
ਲਓ ਜੀ, ਪਹੁੰਚ ਗਏ ਉੱਥੇ, ਹੁਣ ਉਤਾਰ ਦਈਏ। ਚੱਲ। ਹੌਲੀ, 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 ਆਰਾਮ ਨਾਲ, ਆਰਾਮ ਨਾਲ, ਆਰਾਮ।
ਓ, ਨਾ, ਨਾ, ਰੱਖ ਲੈ, ਰੱਖ ਲੈ, ਰੱਖ ਲੈ, ਰੱਖ ਲੈ। ਚੱਕ ਨਾ। ਰੱਖ ਦੇ, ਰੱਖ ਦੇ, ਰੱਖ ਦੇ। ਸਿੱਧੀ ਤਾਰ ਯਾਰ। ਹਾਂ, ਹਾਂ, ਹਾਂ। ਬਸ, ਬਸ, ਚੱਲ, ਚੱਲ। ਕੋਈ ਨਹੀਂ, ਕੋਈ ਨਹੀਂ, ਥੱਲੇ ਰੱਖ ਕੇ, ਵਜਨ ਥੱਲੇ ਰਹਿਣ ਦੇ, ਬਾਗਟ ਉੱਪਰ ਰੱਖ। ਹਾਂ। ਹੌਲੀ, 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 ਹੌਲੀ ਤਾਰ, ਟੇਢੀ ਨਾ ਤਾਰ। ਬਰਾਬਰ ਹੱਥਾਂ ਨਾਲ ਲੀਵਰ ਲਾ ਜਾਏ, ਬਰਾਬਰ ਲੀਵਰ ਲਾ। ਚੱਲ, ਚੱਲ, ਚੱਲ। ਚੱਲ, ਚੱਲ। ਚੱਲ, ਹੌਲੀ, ਹੌਲੀ, ਆਰਾਮ ਨਾਲ। ਤਾਰੀਂ ਨਾ ਤਾਰੀਂ। ਹਾਂ, ਚੱਲ, ਚੱਲ, ਚੱਲ।
ਭਾਈ ਯਾਰ, 2 ਮਿੰਟ ਰੁਕ ਜਾਂਦਾ, ਪਿੱਛੇ ਬਾਗਟ ਘੁਮਾਣੀ ਆ।
ਚੱਲ। ਚੱਲ, ਹਾਂ। ਚੱਲ ਤੂੰ ਤੁਰ ਗਾਂਹ। ਓ ਪੈੜ ਪਾ ਹੋ ਜਾ ਯਾਰ। ਬਸ, ਬਸ, ਬੜੀਆ। ਮੂਹਰੇ ਰੱਖ, ਮੂਹਰੇ। ਹਾਂ, ਹੋਰ ਰੱਖ, ਮੂਹਰੇ ਰੱਖ। ਬਸ ਰੱਖ ਲਾ, ਹੁਣ ਰੱਖ ਲਾ। ਹਾਂ, ਰੱਖ ਲਾ। ਚੱਲ ਤੋਰ ਗਾਂਹ। ਚੱਲ, ਚੱਲ, ਚੱਲ। ਚੱਲ। ਬਸ, ਹੌਲੀ ਛੱਡੀਂ ਇਹਨੂੰ, ਹੌਲੀ ਛੱਡੀਂ। ਹੌਲੀ, ਹੌਲੀ, ਹੌਲੀ ਛੱਡ, ਹਾਂ। ਛੱਡ ਦੇ, ਛੱਡ ਦੇ, ਛੱਡ ਦੇ। ਜਾ ਲਾ ਜਾ, ਉਹਦੇ ਕੋਲ ਲੈ ਆ ਯਾਰ, ਕੁੱਟ ਕੇ ਖਾ ਲੂੰਗਾ।
ਆ ਜਾਓ ਬਾਈ ਸਾਰੇ, ਠੰਡਾ ਪੀ ਲਓ।
ਆ ਜਾ ਅੰਕਲ, ਠੰਡਾ ਪੀ ਲਾ। ਬਾਅਦ ਮੈਂ ਕਰੀਏ ਕੰਮ, ਫੜ ਗਲਾਸ।
ਲੈ ਬਾਈ, ਆਹੀ ਫੜਾ ਦੇ ਮੈਨੂੰ। ਮਿਸਤਰੀ, ਓ ਬਾਬੇ ਆ ਜਾ ਯਾਰ, ਅਸੀਂ ਫਿਰ ਚਲੇ ਜਾਣਾ। ਮਸ਼ੀਨ ਤਾਰਤੀ, ਅਸੀਂ ਫਿਰ ਚਲੇ ਜਾਣਾ।
ਅੰਕਲ, ਤੈਨੂੰ ਮੈਂ ਦੱਸ ਕੇ ਜਾਊਂਗਾ ਸਾਰੇ ਕੰਮ ਉੱਕਣਾ।
ਤੈਨੂੰ ਦੱਸ ਦੇਣਾ ਅੰਕਲ, ਮੇਰੇ ਦਵਾਈ ਦਾ ਟਾਈਮ ਹੋਇਆ ਵਾ। ਅੰਕਲਾਂ ਨੂੰ ਪਾ ਕੇ ਦੇ ਪਹਿਲਾਂ। ਖੜ ਜਾ 2 ਮਿੰਟ, ਦੋ ਬੰਦੇ ਘਟੂਗੇ। ਹੈਂ? 2 ਮਿੰਟ ਖੜ ਜਾ, ਬੰਦੇ ਘਟੂਗੇ ਦੋ।
ਬਸ। ਨਿਕਲ ਹੀ ਨਹੀਂ ਆਇਆ ਪਿੰਨ ਅਜੇ ਸਵਾਰ ਕੇ।
ਲਓ ਜੀ, ਲੰਡੀ ਜੀ ਕਰਤੀ ਆ। ਬਾਗੜ ਵਿਚਾਰੀ ਦੀ ਅੰਦਰ ਕਰਤੀ, ਇਹ ਬਾਹਰ ਰਹਿ ਗਈ। ਦੋਹੇ ਗਿਰਨਗੀਆਂ। ਬੁਸ਼ ਲੱਗਣਗੇ ਸਲੀਵ ਨੂੰ, ਬੁਸ਼ ਲੱਗਣਗੇ ਅੰਦਰ।
ਆਹ ਕੱਢੋ ਪਹਿਲਾਂ।
ਉਹਦਾ ਫੜ ਕੇ ਕੱਢ ਲਓ ਬਾਹਰ। ਤੇ ਲਓ ਜੀ, ਕਢਾ ਤੀ ਆ ਮਿਸਤਰੀਆਂ ਕੋਲ, ਬਾਗੜ ਬੋਗੜ ਖੋਲ੍ਹ ਕੇ ਹੁਣ ਇਹਦਾ ਕੰਮ ਕਰਾ ਦਿਆ।
ਉਹ ਦੇਖੋ, ਉਹ ਜਿੱਥੇ ਉਹ ਪਰਲੀ, ਉਹ ਲਾਸਟ ਵਾਲੀ ਚੈਨ ਆ, ਜਿੱਥੇ ਉਹ ਫੱਟੇ ਦੀ ਫੋਟੋ ਲੱਗੀ ਹੋਈ ਹੈ, ਟੁੱਟੀ ਹੈ ਨਾ। ਉਹ ਦਿਖਾਓ ਚਾਬੀ ਵਾਲੀ, ਉਹਦੇ ਵਿੱਚ ਚੈਨ ਆ, ਠੀਕ ਗੱਲ ਹੈ। ਕੱਲ੍ਹ ਨੂੰ ਦੇਖਦੇ ਆਂ ਅਸੀਂ, ਇਹਦਾ ਕੱਢ ਲਿਆ। ਉਹ ਜਿਹੜੀ ਟਾਕੀ ਪਾ ਕਰਨੀ ਹੈ ਨਾ, ਬਾਜਲਾ ਵੈਲਡਿੰਗ ਇਹ ਕਰਨੀ ਆ ਪੱਤੀਆਂ। ਉਹ ਰਹਿਣ ਦੀ, ਲਾਕ ਲੂਕ ਕਰ ਲੈ, ਸ਼ਾਇਦ ਮੈਂ ਪਵਾ ਦਈਏ ਟਾਕੀ।
ਰਹਿਣ ਦੇ, ਕੋਈ ਵੈਲਡਿੰਗ ਵੁਲਡਿੰਗ ਕਰਾਉਣਾ ਨੂੰ ਆਪ ਲਾ।
ਓਹੋ, ਬਾਈ ਦੇ ਲੈਂਟਰ ਵੱਲ ਨੂੰ ਮੁੜ ਗਈ ਮਸ਼ੀਨ ਸਾਡੀ। ਓਹੋ।
ਪਤਾ ਆ ਵੀ ਇਹ ਘੁੰਮਦੀ ਆ ਸਾਲੀ ਕਿ ਕੋਈ ਉਹ ਨਹੀਂ ਹੈ ਤਾਲ।
ਦੀਨ ਧਰਮ।
ਐ ਘੁੰਮ ਕੇ ਉਹ ਉਧਰ ਲੈਂਟਰ ਨਾਲ ਲੱਗ ਗਈ।
ਓ ਯਾਰ, ਸ਼ਿਟ।
ਇਹਨੂੰ ਪੁੱਛੇ, ਕਹਿੰਦਾ ਮੇਰੀ ਗੱਲ ਸੁਣ, ਆਰਾਮ ਨਾਲ ਇਹਨੂੰ ਇੱਧਰ ਨੂੰ ਕਰੀ, ਉੱਪਰ ਮੇਰਾ ਨਿਸ਼ਾਨ ਲਾਓ।
ਲਾਤੀ ਆ ਵਿਚਾਰੀ, ਘੁੰਮ ਗਈ ਤੀ ਖੜੀ ਖੜੀ, ਪਤਾ ਨਹੀਂ ਕੀ ਦਿਖਿਆ ਪਹਿਲਾਂ ਹਵਾ 'ਚ ਕਰਕੇ, ਹੁਣ ਥੱਲੇ ਹੀ ਰੱਖਤੀ ਆ। ਹਾਂਜੀ ਮੁੰਡਿਓ, ਜਿਹੜਾ 2-3 ਦਿਨ ਤੋਂ ਵਲੌਗ ਨਹੀਂ ਆ ਰਿਹਾ ਸੀਗਾ, ਉਹਦੇ ਪਿੱਛੇ ਵੀ ਰੀਜ਼ਨ ਸੀਗਾ। ਪਹਿਲਾਂ ਤਾਂ ਕੁਛ ਆਪਣਾ ਬੰਦਾ ਢਿੱਲਾ ਸੀਗਾ ਤੇ ਤਾਂ ਨਹੀਂ ਆਏ ਇੰਨੇ ਦਿਨ ਵਲੌਗ। ਤੇ ਹੁਣ ਕੰਮ ਬੰਦ ਹੋਣੇ ਦਾ ਮੈਂ ਰੀਜ਼ਨ ਦੱਸਦਾ ਤੁਹਾਨੂੰ, ਮੈਂ ਕਲਿੱਪ ਐਡ ਕਰਦਾ, ਤੁਸੀਂ ਦੇਖ ਲਓ। ਤੁਸੀਂ ਦੇਖ ਹੀ ਲਿਆ, ਇਹ ਸੀਨ ਹੋਇਆ, ਇੱਕ ਬੱਚੇ ਦੀ ਨਾ ਆਪਣੇ ਟਰੈਕਟਰ ਥੱਲੇ ਆਉਣ ਕਰਕੇ ਮੌਤ ਹੋ ਗਈ ਸੀਗੀ ਮੱਛਲੀ ਪਿੰਡ 'ਚ। ਤੇ ਆਪਣੇ ਬੰਦੇ ਦੀ ਗਲਤੀ ਤਾਂ ਹੈ ਨਹੀਂ ਸੀਗੀ, ਡਰਾਈਵਰ ਦੀ, ਨਾਲ ਬੱਚਾ ਖੜ੍ਹੇ ਸੀਗੇ ਦੋ ਸਾਈਕਲ 'ਪਾ, ਉਹ ਦੂਜੇ ਮੁੰਡੇ ਨੇ ਨਾ ਛੋਟੇ ਜਿਹੇ ਨੂੰ, ਨਾਲ ਦੇ ਨੂੰ ਧੱਕਾ ਦੇ ਕੇ ਮਾਰਿਆ, ਉਹ ਆਪਣੇ ਟਰੈਕਟਰ ਦੇ ਥੱਲੇ ਆ ਗਿਆ। ਉੱਥੇ ਪੁਲੀ ਆ, ਪੁਲੀ ਰੈਂਪ ਉਤਰਦਾ, ਮਤਲਬ ਪੁਲੀ ਬਣੀ ਹੋਈ ਆ ਤੇ ਗੰਦੇ ਨਾਲੇ ਦੀ, ਉਹ ਰੈਂਪ 'ਪਾ ਤੁਹਾਨੂੰ ਪਤਾ ਟਰੈਕਟਰ ਰੁਕਿਆ ਨਹੀਂ ਹੈਗਾ, ਬੱਚੇ ਦੇ ਉੱਪਰ ਚੜ੍ਹ ਗਿਆ ਤੇ ਉੱਥੇ ਔਨ the spot death ਹੋ ਗਈ। ਤੇ ਤਾਂ ਕਰਕੇ ਕੰਮ ਬੰਦ ਹੋਇਆ ਹੋਇਆ। ਚਲੋ ਕੰਮ ਦਾ ਤਾਂ ਕੋਈ ਨਹੀਂ ਯਾਰ, ਬੱਚਾ ਚਲੇ ਗਿਆ, ਆਪਾਂ ਉਹ ਨਹੀਂ ਦੇ ਸਕਦੇ ਕਿਸੇ ਦਾ, ਹੈ ਨਾ।
ਬਹੁਤ ਦੁੱਖ ਹੈ ਇਸ ਚੀਜ਼ ਬਾਰੇ। ਤਾਂ ਕੰਮ ਬੰਦ ਦਾ, ਕੰਮ ਤੁਹਾਨੂੰ ਪਤਾ ਕੰਮ ਪਾ ਜਾਂਦੇ ਆ ਤਾਂ ਵਲੌਗ ਬਣਦੇ ਆ, ਆਹ ਰੀਜ਼ਨ ਸੀਗਾ। ਅਤੇ ਥੋੜ੍ਹਾ ਜਿਹਾ ਉਹਨਾਂ ਨੇ ਮੈਨੂੰ ਹੁਣ ਮੌਕੇ 'ਤੇ ਤਾਂ ਗਏ ਨਹੀਂ, ਇਹ ਵੀ ਵੀਡੀਓ ਆਈਆਂ, ਵਲੌਗ ਤਾਂ ਅੱਧਾ ਕੰਪਲੀਟ ਹੋ ਜਾਂਦਾ ਇਹ, ਮੈਂ ਇਸੇ ਕਰਕੇ ਰੁਕਿਆ ਹੋਇਆ ਤਾ ਕਿ ਆਹ ਵੀਡੀਓ ਆ ਜਾਂਦੀ ਹੈ ਮੇਰੇ ਕੋਲ, ਫਿਰ ਮੈਂ ਤੁਹਾਨੂੰ ਦਿਖਾ ਦਿੰਦਾ। ਇਹ ਚੀਜ਼ ਹੋਇਆ, ਉਹਨਾਂ ਨੇ ਫਿਰ ਡਰਾਈਵਰ ਨਾਲ ਆਪਣੇ ਨਾਲ ਬਹੁਤ ਕੁੱਟਮਾਰ ਕੀਤੀ। ਉਹਦੀ ਵੀ ਵਿਚਾਰੇ ਦੀ ਕੀ ਗਲਤੀ ਸੀ, ਹੈ ਨਾ, ਉਹ ਵੀ ਵਿਚਾਰਾ ਕਿਆ ਕਰਦਾ ਹੁਣ, ਜਦ ਰੁਕਿਆ ਹੀ ਨਹੀਂ, ਰੈਂਪ ਪਾ ਹੈ ਸੀਗੀ। ਅਤੇ ਮੈਂ ਤੁਹਾਨੂੰ ਡਰਾਈਵਰ ਗੈਲ ਵੀ ਦਿਖਾਉਂਦਾ ਜੋ ਉਹਨਾਂ ਨੇ ਕੱਪੜੇ ਪਾੜ ਉਹਦੇ ਕੁਛ ਕਰਿਆ।
ਵੀਡੀਓ ਬਣਾ, क्या नाम है तेरा? क्या नाम है?
ਤਿਰਬੂ ਹੈ ਜੀ।
ਕੁੱਤਾ ਸਾਲਾ। ਟਰੈਕਟਰ ਨੂੰ ਛੇੜੀਂ ਬਾਈ, ਟਰੈਕਟਰ ਖੜ੍ਹਾ ਰਹਿਣ ਦੇ ਉਰੀ।
ਔਨ the spot ਯਾਰ ਸੌ ਕੁਝ ਹੋ ਜਾਂਦਾ ਹੈ ਨਾ, ਭੜਕ ਗਈ ਪਬਲਿਕ ਵੀ ਹੈ ਨਾ, ਕਿ ਐਂ ਕਿਸੇ ਨੂੰ ਮੌਕੇ ਪਤਾ ਦੇਖਿਆ ਨਹੀਂ ਕਿ ਕਿਵੇਂ ਹੋਈ ਡੈੱਥ। ਅਤੇ ਹੁਣ ਉਹ ਆਪਣਾ ਡਰਾਈਵਰ ਜੇਲ੍ਹ 'ਚ ਆ, ਆਪਣੇ ਰੋਪੜ ਜੇਲ੍ਹ 'ਚ ਚਲੇ ਗਿਆ। ਅਤੇ ਤਾਂ ਕਰਕੇ ਅਜੇ ਕੰਮ ਇੰਨਾ ਚੱਲ ਨਹੀਂ ਰਿਹਾ। ਕੰਮ ਯਾਰ ਚਲਾਉਂਗੇ ਵੀ ਕਿਆ, ਉਹਨਾਂ ਦਾ ਬੱਚਾ ਤਾਂ ਦੇ ਨਹੀਂ ਸਕਦੇ ਆਪਾਂ ਹੈ ਨਾ, 10 ਸਾਲ ਦਾ ਬੱਚਾ ਤਾ, ਐਂ ਔਨ the spot death ਹੋ ਗਈ ਉਹਦੇ। ਉਰੇ ਨੂੰ ਗਰਦਨ ਪਰ ਤੁਸੀਂ ਦੇਖ ਲਿਆ, ਲੰਘ ਗਿਆ ਟਰੈਕਟਰ। ਆਹ ਚੀਜ਼ ਹੋਈ ਆ। ਅਤੇ ਬਾਕੀ ਹੁਣ ਦੇਖੋ ਅੱਗੇ ਅੱਗੇ ਕੇਸ ਚੱਲੇਗਾ, ਹੁਣ ਹੋਰ ਤਾਂ ਕੁਛ ਨਹੀਂ ਹੋ ਸਕਦਾ। ਕਿੱਥੇ ਜਾ ਕੇ ਫੈਸਲਾ ਨਿਬੜਦਾ, ਫੈਸਲਾ ਵੀ ਹੋ ਜਾਏਗਾ ਯਾਰ, ਉਹਨਾਂ ਦਾ ਬੱਚਾ ਤਾਂ ਨਹੀਂ ਦੇ ਸਕਦੇ ਆਪਾਂ, ਹੈ ਨਾ। ਇਕੱਲਾ ਇਕੱਲਾ ਮੁੰਡਾ ਸੀਗਾ, ਮੱਛਲੀ ਪਿੰਡ ਦਾ ਹੀ ਸੀਗਾ ਉਹ। ਜਿਹੜੇ ਇੱਧਰ ਲਾਗ ਨੇੜੇ ਦੇ ਉਹਨਾਂ ਨੂੰ ਪਤਾ ਹੀ ਹੋਊਗਾ। ਕਾਫੀ ਦਿਨ ਹੋ ਗਏ, 20 ਕੁ ਤਰੀਕ ਦੀ ਗੱਲ ਹੈ, 20-21 ਤਰੀਕ ਦੀ, ਅੱਜ 25-26 ਤਰੀਕ ਹੋ ਗਈ। ਅਤੇ ਬਸ ਆਹ ਚੀਜ਼ ਸੀਗੀ, ਦੇਖ ਲਓ। ਅਤੇ ਹਾਂਜੀ, ਫਿਰ ਮੁੰਡਿਓ ਸਵਾਗਤ ਆ ਤੁਹਾਡਾ ਸਾਡਾ ਉਸੇ ਵਲੌਗ 'ਚ। ਤੇ ਪਰਸੋਂ ਚੌਥੇ ਮਸ਼ੀਨ ਨੂੰ ਉੱਥੇ ਛੱਡ ਆਏ ਸੀਗੇ ਤੇ ਉਹਦਾ ਕੰਮ ਹੁਣ ਸਟਾਰਟ ਕਰਵਾਇਆ। ਤੇ ਦੇਖੀ ਓਏ, ਪਾਸੇ ਹੋ ਜਾ। ਤੇ ਗਰਮੀ ਇੰਨੀ ਜ਼ਿਆਦਾ ਪੁੱਛੋ ਨਾ, ਤੇ ਤਾਂ ਕਰਕੇ ਪਰਨੇ ਗਿੱਲੇ ਕਰ ਕਰਕੇ ਕੰਮ ਚਲਾਉਣਾ ਪੈ ਰਿਹਾ। ਸ਼ਾਮ ਦੇ 5 ਵੱਜ ਗਏ, 5:30 ਦਾ ਟਾਈਮ ਹੋ ਗਿਆ ਤੇ ਫਿਰ ਵੀ ਗਰਮੀ ਬਹੁਤ ਜ਼ਿਆਦਾ।
ਕਿਉਂਕਿ ਇੱਕ ਪਰਨੇ ਸਾਨੂੰ ਤਿੰਨ ਵਾਰੀ ਗਿੱਲੇ ਕਰ
5 ਕਿਲੋਮੀਟਰ ਨਹੀਂ ਗਏ, ਪੰਜ ਵਾਰੀ ਪਰਨਾ ਗਿੱਲਾ ਕਰ ਲਿਆ।
ਤੀਸਰੀ ਵਾਰੀ ਹੁਣ ਕਰਨਾ ਪੈਣਾ ਇੱਕ ਵਾਰੀ।
ਮੈਂ ਪੰਜ ਵਾਰੀ ਕਹਿ ਰਿਹਾ, ਤਿੰਨ ਵਾਰੀ, ਤੇਰੇ ਬਿਆਨ ਨਹੀਂ ਰਲਦੇ ਮੇਰੇ ਨਾਲ।
ਹੈਂ? ਮੈਂ ਪੰਜ ਵਾਰੀ ਕਰਿਆ, ਮੈਂ ਤਿੰਨ ਵਾਰੀ ਕਰਿਆ।
ਹਾਂ, ਮੈਂ ਦੋ ਵਾਰੀ ਘਰਾਂ ਵੀ ਕਰਕੇ ਲਿਆਇਆ ਨਾ, ਹੈ ਨਾ। ਹਾਂ, ਤੇ ਬਸ ਹੁਣ, ਬਸ
ਅੱਗੇ ਜਾ ਕੇ ਅਸੀਂ ਤੁਹਾਨੂੰ ਦਿਖਾਵਾਂਗੇ ਗਿੱਲੇ ਪਰਨੇ ਕਿਸ ਤਰ੍ਹਾਂ ਹੁੰਦੇ।
ਹਾਂ, ਤੇ ਹੁਣ
ਚਾੜ ਛੱਡ ਸਿੱਧਾ।
ਨਹੀਂ, ਧੁੱਪ 'ਚ ਨਹੀਂ ਵੜਨਾ ਹੈਗਾ, ਗਰਮੀ ਪੈ ਰਹੀ, ਕੰਡ ਬਹੁਤ ਲੜੂਗੀ। ਤੇ ਹੁਣ
ਉਦੋਂ ਤੇ ਮੈਂ ਮਸ਼ੀਨ ਤੇ ਜਾਂ ਟਰਾਲੇ ਪਤੇ ਤਾਰੀ ਸੀ, ਤਾਂ ਵੀਡੀਓ ਨਹੀਂ ਬਣਾਈ ਮੈਂ।
ਬਣਾਈ ਸੀ।
ਪਾਤੀ?
ਨਾ, ਉਹ ਤਾਂ ਪਈ ਆ ਹਜੇ। ਇਹ ਵਲੌਗ ਦੀ ਐਡਿਟ ਕਰਕੇ ਪਾਉਂਗਾ। ਪਾ ਦਿਆਂਗੇ, ਟੈਨਸ਼ਨ ਨਾ ਲੈ ਤੂੰ।
ਮਸ਼ੀਨ ਚਾੜ ਲੈਂਦੇ ਆ।
ਹੁਣ ਫੇਰ ਤੂੰ ਚੜ੍ਹਾਈਂ।
ਨਹੀਂ, ਨਹੀਂ।
ਹਾਂ।
ਪਤਾ ਕਿਆ ਗੱਲ ਆ, ਟਰਾਲਾ ਹਿੱਲੀ ਜਾਂਦਾ ਉੱਥੇ।
ਲੈ, ਕੁਛ ਨਹੀਂ ਹੁੰਦਾ ਹੈਗਾ।
ਉਹ ਮੈਂ ਚਾੜ ਲੈਂਦਾ, ਮੈਂ ਉਹੀ ਕਾਹਨੂੰ ਉੱਥੇ ਮੇਰਾ
ਤੂੰ ਚੜ੍ਹਾ ਕੇ ਦਿਖਾਈਂ, ਚੜ੍ਹਾ ਕੇ ਤੇਰੀ ਵੀਡੀਓ ਬਣਾਉਂਗਾ। ਅੱਜ ਇਹਦੋਂ ਮਸ਼ੀਨ ਚੜ੍ਹਾਉਣੀ ਆ ਆਪਾਂ ਨੇ, ਅੱਜ ਮੈਂ ਮਸ਼ੀਨ ਨਹੀਂ ਚੜ੍ਹਾਉਂਦਾ, ਠੀਕ ਆ? ਤੈਂ ਚੜ੍ਹਾਉਣੀ ਆ।
ਸਾਰੇ ਮੈਨੂੰ ਜਾਣਦੇ ਫਿਰ ਉਹ।
ਫੇਰ ਕਹਿਣਗੇ ਕਿ ਮੁੰਡੇ ਨੂੰ ਮਸ਼ੀਨ ਨਹੀਂ ਚੜ੍ਹਾਉਣੀ ਆਉਂਦੀ, ਹੈਂ? ਤੂੰ ਚੜ੍ਹਾਈਂ ਤੇ।
ਸਾਰਾ ਕੁਝ ਚਲਾਈ।
ਤੂੰ ਚੜ੍ਹਾਈਂ ਬਸ, ਤੈਨੂੰ ਕਹਿ ਤਾ ਮੈਂ, ਮੈਂ ਨਹੀਂ ਚੜ੍ਹਾਉਂਦਾ ਹੈਗਾ। ਇਹ ਨਹੀਂ, ਤੁਹਾਨੂੰ ਅੱਜ ਮੈਂ ਦਿਖਾਉਂਦਾ ਮਸੀਨ 'ਚ ਕਿਵੇਂ ਚੜ੍ਹਾਉਂਦਾ ਹੈ।
ਨਾਲੇ ਅੱਜ ਅਸੀਂ ਮਸ਼ੀਨਾਂ ਦਾ ਕੰਮ ਕਰਾਤਾ।
ਹਾਂ।
ਦੇਖਦੇ ਆਏ
ਹਾਂ, ਬਾਕੀ ਜਾ ਕੇ ਦੇਖਦੇ ਆ ਉੱਥੇ। ਟਰਾਲਾ ਆਇਆ ਵਾ, ਬਸ ਜਾ ਕੇ ਹੁਣ ਲੋਡ ਈ ਕਰਨੀ ਆ।
ਟਰਾਲਾ ਆਪਾਂ ਜਾਣੇ ਤਾਂ
ਫਿਰ ਘੁਮਾਉਂਗੇ। ਫਰਸ਼ ਦੀ ਨਾ ਟੈਨਸ਼ਨ ਲੈ ਤੂੰ। ਲਓ ਜੀ ਮੁੰਡਿਓ, ਦੇਖੋ ਕੰਡੀਸ਼ਨ ਓਕੇ ਦੀ ਰਿਪੋਰਟ ਹੋ ਗਈ ਆ। ਦੰਦਿਆਂ ਨੂੰ ਲੱਗ ਗਏ ਸਾਰੇ, ਪਲੇਟ 'ਚ ਪਲੇਟ ਟੁਕੜੇ ਜੋ ਜੋ ਲੱਗਣ ਵਾਲਾ, ਪਿੰਨਾਂ ਨਵੀਆਂ ਪੈ ਗਈਆਂ, ਬੁਸ਼ ਲੱਗ ਗਏ, ਟਕ ਟਕ ਕਰਨੇ ਤੋਂ ਹਟ ਗਈ। ਤੇ ਹੋਰ ਤਾਂ ਮਾੜੇ ਮੋਟੇ ਜਿਹੇ ਕੰਮ ਰਹਿ ਗਏ ਹੀ ਆ ਜਿਹੜੇ ਕਰਨੇ ਵਾਲੇ। ਹਰਿਆਣਾ ਦੇ ਅੱਗੇ। ਬਸ। ਨਾ ਨਾ, ਬਸ। ਇਹ ਕਿੰਨਾ ਕੁ ਟਾਈਮ ਲੱਗੂਗਾ? ਉਹ ਅਗਲਾ ਟਾਈਮ ਹੋ ਰਿਹਾ, ਉਹ ਨਹੀਂ ਰੁਕਦਾ ਹੈਗਾ। ਆਉਣ ਦੇ, ਬੈਕ ਆਉਣ ਦੇ। ਜਾਮ ਲਵਾ ਦੇਣਾ ਨਾ ਉਰੇ। ਹਾਂ, ਉਰੀ ਆਉਣ ਦੇ। ਉਹ ਪਰਾਂ। ਲੈ ਫੜ ਫੋਨ ਫੜ। ਉਹਨਾਂ ਆਪੇ ਲਾਉਣਗੇ ਗੁਟਕੇ ਕੱਢ ਕੇ। ਤੇ ਟਰਾਲੀ ਆਪੇ ਕੱਢਣਗੇ।
ਔਨ ਕਰਤਾ। ਮਾੜਾ ਝੂਟਾ ਮਾਰ ਦੇ ਬਸ। ਉਹ ਗੁਟਕੇ ਕੱਢ ਵੀਰ ਉੱਪਰ ਚੜ੍ਹ ਕੇ। ਲਾਨੇ ਆ। ਪਰਾਂ ਗੇਰ ਦੇ ਦੋ। ਓਏ, ਰੋਕ ਲੈ, ਰੋਕ ਲੈ, ਰੋਕ ਲੈ। ਹਾਂ, ਹਾਂ। ਬਾਈ, ਰੋਕ ਲੈ। ਮਨਦੀਪ, ਮਸ਼ੀਨ ਹੋਰ ਅੱਗੇ ਕਰ ਇੰਨੀ ਥੋੜ੍ਹੀ ਜਿਹਾ।
ਬਸ। ਮਾੜਾ ਪਿੱਛੇ ਕਰ। ਚੱਲ, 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 ਚੱਲ। ਓ ਜਾਮ ਲੱਗਿਆ ਵਾ ਪਿੱਛੇ ਤੱਕ। ਬਸ ਇੱਥੇ ਹੀ ਜਾਣ ਦੀ। ਐਨ ਸਿੱਧੀ ਆ ਮਾੜੀ ਇੱਧਰ ਨੂੰ। ਬਸ ਠੀਕ ਆ, ਸਿੱਧੀ ਜਾਣ ਦੇ। ਉਹ ਗੁਟਕੇ ਟੁੱਟ ਗਏ, ਨਾਲੇ ਨਵੇਂ ਲਿਆਇਓ ਗੁਟਕੇ। ਪਏ ਆ। ਹੁਣ ਤੁਸੀਂ ਤਾਰਨੀ ਹੈ ਕਿਤੇ ਕਿ ਨਹੀਂ?
ਨਹੀਂ, ਖੜਾ ਦੇਣੇ।
ਬਸ ਉੱਥੇ ਤਾਂ ਕਰ ਲੂੰਗਾ ਤੂੰ।
ਹਾਂ।
ਅਸੀਂ ਲੰਘ ਜਾਂਗੇ।
ਚੱਲ, ਚੱਲ।
ਓ ਖੜ ਜਾ। ਓ ਬਾਈ, ਕੱਢ ਲਾ। ਅਗਲੀ ਟਰੈਕਟਰ ਖੜਾ ਤਾਂ ਨਹੀਂ ਹੋ ਰਿਹਾ। ਓ ਥੋੜੀ ਮਸ਼ੀਨ ਬਸ।
ਓ ਮਾੜਾ ਪਿੱਛੇ ਕਰ ਲਈਂ, ਉਹਨੂੰ ਕਹਿੰਦੇ ਗੁਟਕੇ ਕੱਢਣੇ ਵਾਸਤੇ। ਬਸ ਚੱਲ ਪਰਾਂ ਚੱਲ। ਓ ਪਿੱਛੇ ਕਰ। ਚੜ੍ਹਾ ਤਾ ਉੱਪਰ ਨੂੰ। ਅੱਛਾ, ਤੇਰੀ ਵੀ ਬਣਾਉਣਾ। ਜਾਈਏ। ਡੀਜ਼ਲ ਪਾ ਲਈਂ, ਠੀਕ ਹੈ, ਚੰਗਾ।
ਨਾ, ਤਾਰ ਨਹੀਂ, ਹੁਣ ਚੜ੍ਹਾਈ ਆ, ਹੁਣ ਤਾਰ।